ਸੁਣਿਆ ਪ੍ਰਧਾਨ ਮੰਤਰੀ ਜੀ ਜਲੰਧਰ ਆ ਰਹੇ। ਹੁਣ ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ ਕਿਵੇਂ ਆ ਗਈ? 12 ਸਾਲਾਂ ਦੀ ਤਾਂ ਆਈ ਨਹੀਂ। ਹੁਣ ਅਚਨਚੇਤ ਪੰਜਾਬ ਬਨਾਰਸ ਜਾਣ ਦੀ ਬਜਾਏ ਅਚਨਚੇਤ, ਚੰਗੀ ਗੱਲ ਹੈ, ਅਸੀਂ welcome ਕਰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਕੀ ਦੇ ਕੇ ਜਾ ਰਹੇ? ਹੁਣ ਪਦਮ ਵਿਭੂਸ਼ਣ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਬੱਲਾਂ ਡੇਰੇ ਦਾ ਸਨਮਾਨ ਕਰਦੇ ਹਾਂ, ਲੇਕਿਨ ਅਚਨਚੇਤ ਕਿਉਂ? ਕਿਉਂਕਿ ਵੋਟਾਂ ਆ ਗਈਆਂ, ਸਾਨੂੰ ਵੰਡਣਾ ਚਾਹੁੰਦੇ ਕਿ ਫਲਾਂ ਸਮਾਜ ਅੱਡ ਹੈ, ਫਲਾਂ ਸਮਾਜ ਅੱਡ ਹੈ, ਫਲਾਂ ਸਮਾਜ ਅੱਡ ਹੈ। ਲੇਕਿਨ ਪੰਜਾਬ ਦੀ ਤਾਂ ਇਹ ਸਭਿਅਤਾ ਰਹੀ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਅਸੀਂ ਕਦੇ ਵੰਡੇ ਗਏ ਹੀ ਨਹੀਂ। ਜਾਤੀ ਔਰ ਧਰਮ ਦੇ ਨਾਂ ਤੇ ਸਾਨੂੰ ਕੋਈ ਨਹੀਂ ਵੰਡ ਸਕਦਾ। ਸੋ ਫੇਰ ਹੁਣ ਮੈਂ ਮੰਗ ਕੀਤੀ ਹੈ ਕਿ ਨਾ ਨੈਸ਼ਨਲ ਹੌਲੀਡੇ ਡਿਕਲੇਅਰ ਕਰਨ। ਦੂਸਰੀ ਮੈਂ ਮੰਗ ਕੀਤੀ ਹੈ ਕਿ ਬਜਟ ਪੇਸ਼ ਕਰ ਰਹੇ ਹੈ ਫॉर ਐਤਵਾਰ ਵਾਲੇ ਦਿਨ, ਐਡੀ ਕੀ ਜ਼ਰੂਰੀ ਹੋਗੀ? ਨਾਮ ਲੇਵਾ ਸੰਗਤ ਹੈ ਗੁਰੂ ਰਵਿਦਾਸ ਮਹਾਰਾਜ ਜੀ ਦੀ, ਸਾਰੀ ਦੁਨੀਆ 'ਚ ਹੈ। ਸਾਨੂੰ ਕਿਉਂ ਨਹੀਂ ਆਪਦੀ ਸੰਗਤ ਦੇ ਨਾਲ ਇਹ ਦਿਹਾੜਾ ਮਨਾਉਣ ਦਾ ਮੌਕਾ ਮਿਲ ਰਿਹਾ? ਕਿਉਂ ਤੁਸੀਂ 550 ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਉਹਨਾਂ ਨੂੰ ਤੁਸੀਂ ਉੱਥੇ ਬਜਟ ਐਤਵਾਰ ਵਾਲੇ ਦਿਨ ਬਿਠਾਓਗੇ? ਤੁਸੀਂ ਇੱਕ ਦਿਨ ਡੈਫਰ ਕਰ ਲਓ, 2 ਤਰੀਕ ਨੂੰ ਬਜਟ ਲੈ ਆਓ। ਫਿਰ ਮੇਰੀ ਮੰਗ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਘੱਟੋ ਘੱਟ 650 ਸਾਲਾ ਇਹ ਗੁਰਪੁਰਬ ਹੈ, ਇੱਥੇ 6500 ਕਰੋੜ ਰੁਪਏ ਨਾਲ ਗੁਰੂ ਰਵਿਦਾਸ ਜੀ ਦੇ ਨਾਮ ਤੇ ਇੱਕ ਯੂਨੀਵਰਸਿਟੀ, ਇੰਟਰਨੈਸ਼ਨਲ ਸਟੈਂਡਰਡ ਦੀ ਯੂਨੀਵਰਸਿਟੀ ਇੱਥੇ ਦੇ ਕੇ ਜਾਣ, ਅਨਾਉਂਸਮੈਂਟ ਕਰਨ। ਤੇ ਪੂਰਾ ਸਾਲ ਆ ਦੋਨੇ ਸਰਕਾਰਾਂ ਬੇਵਕੂਫ ਬਣਾ ਰਹੀਆਂ। ਦੋਨੇ, ਮੈਂ ਕਿਹਾ ਏਅਰਪੋਰਟ ਦੇਣ, ਹੋਰ ਵੀ ਦੇਣ। ਦੋਨੇ ਸਰਕਾਰਾਂ ਇਕੱਲੇ ਏਅਰਪੋਰਟ ਦੇ ਨਾਮ ਨਾਲ ਨਹੀਂ ਨਾ ਕੁਝ ਹੁਣ, ਏਅਰਪੋਰਟ ਤਾਂ ਬਣਿਆ ਹੋਇਆ ਹੈ, ਪਰ ਯੂਨੀਵਰਸਿਟੀ ਦੇਣ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਿਸ ਪ੍ਰਕਾਰ ਉਹਨਾਂ ਨੇ ਇਸ ਦੇਸ਼ ਦੇ ਲੋਕਾਂ ਦਾ ਜੀਵਨ ਉੱਚਾ ਚੁੱਕਣ ਦੇ ਵਿੱਚ ਕੁਆਲਿਟੀ ਦੀ ਗੱਲ ਕੀਤੀ, ਇਨਸਾਨੀਅਤ ਦੀ ਗੱਲ ਕੀਤੀ, ਭੇਦਭਾਵ ਨੂੰ ਖਤਮ ਦੀ ਗੱਲ ਕੀਤੀ, ਸੰਗਠਿਤ ਰਹਿਣ ਦੀ ਗੱਲ ਕੀਤੀ। ਸੋ ਨਾਲ ਮੇਰਾ ਹੈ ਕਿ 650 ਸਾਲਾ ਪੂਰਾ ਸਾਲ ਸ਼ਤਾਬਦੀ ਪੰਜਾਬ ਦੀ ਸਰਕਾਰ ਵੀ ਮਨਾਵੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਤੇ ਕੇਂਦਰ ਦੀ ਸਰਕਾਰ ਵੀ। ਸੁਣਿਆ ਪ੍ਰਧਾਨ ਮੰਤਰੀ ਜੀ ਜਲੰਧਰ ਆ ਰਹੇ। ਹੁਣ ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ ਕਿਵੇਂ ਆ ਗਈ? 12 ਸਾਲਾਂ ਦੀ ਤਾਂ ਆਈ ਨਹੀਂ। ਹੁਣ ਅਚਨਚੇਤ ਪੰਜਾਬ ਬਨਾਰਸ ਜਾਣ ਦੀ ਬਜਾਏ ਅਚਨਚੇਤ, ਚੰਗੀ ਗੱਲ ਹੈ, ਅਸੀਂ welcome ਕਰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਕੀ ਦੇ ਕੇ ਜਾ ਰਹੇ? ਹੁਣ ਪਦਮ ਵਿਭੂਸ਼ਣ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਬੱਲਾਂ ਡੇਰੇ ਦਾ ਸਨਮਾਨ ਕਰਦੇ ਹਾਂ, ਲੇਕਿਨ ਅਚਨਚੇਤ ਕਿਉਂ? ਕਿਉਂਕਿ ਵੋਟਾਂ ਆ ਗਈਆਂ, ਸਾਨੂੰ ਵੰਡਣਾ ਚਾਹੁੰਦੇ ਕਿ ਫਲਾਂ ਸਮਾਜ ਅੱਡ ਹੈ, ਫਲਾਂ ਸਮਾਜ ਅੱਡ ਹੈ, ਫਲਾਂ ਸਮਾਜ ਅੱਡ ਹੈ। ਲੇਕਿਨ ਪੰਜਾਬ ਦੀ ਤਾਂ ਇਹ ਸਭਿਅਤਾ ਰਹੀ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਅਸੀਂ ਕਦੇ ਵੰਡੇ ਗਏ ਹੀ ਨਹੀਂ। ਜਾਤੀ ਔਰ ਧਰਮ ਦੇ ਨਾਂ ਤੇ ਸਾਨੂੰ ਕੋਈ ਨਹੀਂ ਵੰਡ ਸਕਦਾ। ਸੋ ਫੇਰ ਹੁਣ ਮੈਂ ਮੰਗ ਕੀਤੀ ਹੈ ਕਿ ਨਾ ਨੈਸ਼ਨਲ ਹੌਲੀਡੇ ਡਿਕਲੇਅਰ ਕਰਨ। ਦੂਸਰੀ ਮੈਂ ਮੰਗ ਕੀਤੀ ਹੈ ਕਿ ਬਜਟ ਪੇਸ਼ ਕਰ ਰਹੇ ਹੈ ਫॉर ਐਤਵਾਰ ਵਾਲੇ ਦਿਨ ਐਡੀ ਕੀ ਜ਼ਰੂਰੀ ਹੋਗੀ? ਨਾਮ ਲੇਵਾ ਸੰਗਤ ਹੈ ਗੁਰੂ ਰਵਿਦਾਸ ਮਹਾਰਾਜ ਜੀ ਦੀ, ਸਾਰੀ ਦੁਨੀਆ 'ਚ ਹੈ। ਸਾਨੂੰ ਕਿਉਂ ਨਹੀਂ ਆਪਦੀ ਸੰਗਤ ਦੇ ਨਾਲ ਇਹ ਦਿਹਾੜਾ ਮਨਾਉਣ ਦਾ ਮੌਕਾ ਮਿਲ ਰਿਹਾ? ਕਿਉਂ ਤੁਸੀਂ 550 ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਉਹਨਾਂ ਨੂੰ ਤੁਸੀਂ ਉੱਥੇ ਬਜਟ ਐਤਵਾਰ ਵਾਲੇ ਦਿਨ ਬਿਠਾਓਗੇ? ਤੁਸੀਂ ਇੱਕ ਦਿਨ ਡੈਫਰ ਕਰ ਲਓ, 2 ਤਰੀਕ ਨੂੰ ਬਜਟ ਲੈ ਆਓ। ਫਿਰ ਮੇਰੀ ਮੰਗ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਘੱਟੋ ਘੱਟ 650 ਸਾਲਾ ਇਹ ਗੁਰਪੁਰਬ ਹੈ, ਇੱਥੇ 6500 ਕਰੋੜ ਰੁਪਏ ਨਾਲ ਗੁਰੂ ਰਵਿਦਾਸ ਜੀ ਦੇ ਨਾਮ ਤੇ ਇੱਕ ਯੂਨੀਵਰਸਿਟੀ, ਇੰਟਰਨੈਸ਼ਨਲ ਸਟੈਂਡਰਡ ਦੀ ਯੂਨੀਵਰਸਿਟੀ ਇੱਥੇ ਦੇ ਕੇ ਜਾਣ, ਅਨਾਉਂਸਮੈਂਟ ਕਰਨ। ਤੇ ਪੂਰਾ ਸਾਲ ਆ ਦੋਨੇ ਸਰਕਾਰਾਂ ਬੇਵਕੂਫ ਬਣਾ ਰਹੀਆਂ। ਦੋਨੇ, ਮੈਂ ਕਿਹਾ ਏਅਰਪੋਰਟ ਦੇਣ, ਹੋਰ ਵੀ ਦੇਣ। ਦੋਨੇ ਸਰਕਾਰਾਂ ਇਕੱਲੇ ਏਅਰਪੋਰਟ ਦੇ ਨਾਮ ਨਾਲ ਨਹੀਂ ਨਾ ਕੁਝ ਹੁਣ ਏਅਰਪੋਰਟ ਤਾਂ ਬਣਿਆ ਹੋਇਆ ਹੈ, ਪਰ ਯੂਨੀਵਰਸਿਟੀ ਦੇਣ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਿਸ ਪ੍ਰਕਾਰ ਉਹਨਾਂ ਨੇ ਇਸ ਦੇਸ਼ ਦੇ ਲੋਕਾਂ ਦਾ ਜੀਵਨ ਉੱਚਾ ਚੁੱਕਣ ਦੇ ਵਿੱਚ ਕੁਆਲਿਟੀ ਦੀ ਗੱਲ ਕੀਤੀ, ਇਨਸਾਨੀਅਤ ਦੀ ਗੱਲ ਕੀਤੀ, ਭੇਦਭਾਵ ਨੂੰ ਖਤਮ ਦੀ ਗੱਲ ਕੀਤੀ, ਸੰਗਠਿਤ ਰਹਿਣ ਦੀ ਗੱਲ ਕੀਤੀ। ਸੋ ਨਾਲ ਮੇਰਾ ਹੈ ਕਿ 650 ਸਾਲਾ ਪੂਰਾ ਸਾਲ ਸ਼ਤਾਬਦੀ ਪੰਜਾਬ ਦੀ ਸਰਕਾਰ ਵੀ ਮਨਾਵੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਤੇ ਕੇਂਦਰ ਦੀ ਸਰਕਾਰ ਵੀ।